ਉਹਨੇ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੇ ਦੇ ਗੋਲੀ ਲੱਗੀ ਹੈ ਉਹ ਹਸਪਤਾਲ ਵਿੱਚ ਦਾਖਲ ਹੈ ਸੋ ਅਸੀਂ ਮੈਂ ਮੌਕੇ ਤੇ ਜਾ ਕੇ ਸਾਰੀ ਪੜਤਾਲ ਕੀਤੀ ਹੈ ਹਰਤਾਲ ਦੇ ਵਿੱਚ ਵੀ ਉਹਦੇ ਨਾਲ ਮੁੰਡਿਆਂ ਨੂੰ ਪੁੱਛ ਕੇ ਕੀਤੀ ਹੈ ਇਹ ਪ੍ਰਾਇਮਰੀ ਫਸਾਈ ਜਿਹੜੇ ਜਿਨ੍ਹਾਂ ਨੇ ਗੋਲੀ ਮਾਰੀ ਹੈ ਇਹਨਾਂ ਜਿਹੜੇ ਗੋਲੀ ਲੱਗੀ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦੇ ਆਪਸ ਵਿੱਚ ਪਹਿਲਾਂ ਤੋਂ ਖਿਆ ਬਾਜੀ ਚੱਲ ਰਹੀ ਸੀ ਉਹਦੇ ਸਬੰਧ ਵਿੱਚ ਹੀ ਅੱਜ ਇਹਨਾਂ ਦਾ ਦਰਿਆ ਦੇ ਤੁਸੀਂ ਬਣ ਤੇ ਝਗੜਾ ਹੋਇਆ ਜਿੱਥੇ ਇਹਦੇ ਮੁੰਡੇ ਤੇ ਗੋਲੀ ਲੱਗੀ ਹੋਈ ਹੈ ਸਰ ਕਿੰਨੀ ਜਗ੍ਹਾ ਹੈ ਜਿੱਥੇ ਸਟੱਲ ਲੱਗੇ ਹੋਏ ਇਹਦੇ ਹੈਡ ਇੰਜਰੀ ਹੈ ਐਂਡ ਜਿਹੜੀ ਗਨ ਸ਼ਾਟ ਹੈ ਉਹ ਲੱਤ ਦੇ ਵਿੱਚ ਹੈ ਸਰ ਗ੍ਰਿਫਤਾਰੀ ਕੀਤੀ ਕੋਈ ਫੌਮਲੀ ਨਹੀਂ ਇਹਦੇ ਵਿੱਚ ਅਸੀਂ ਕੁਝ ਜਿਹੜੇ ਸ਼ੱਕੀ ਬੰਦੇ ਨੇ ਉਹ ਪੁਸ਼ ਕੀਏ ਸੀ ਲਈ ਰਾਉਂਡ ਅਪ ਕੀਤੇ ਨੇ ਪਰ ਕੋਈ ਫਾਰਮਲ ਗ੍ਰਿਫਤਾਰੀ ਨਹੀਂ ਕੀਤੀ ਕੀ ਅਸੀਂ ਐਫ ਆਈ ਆਰ ਕਰਤੀ ਹੈ ਸਰ ਨਹੀਂ ਅਜੇ ਤਾਂ ਜਸਟ ਪਤਾ ਲੱਗਾ ਹੈ ਤੁਹਾਡੇ ਨਾਲ ਟਾਈਮ ਤੋਂ ਲੱਗਾ ਬਸ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਹੈ ਅਮਲ ਚ ਲੈਂਦੀ ਜਾ ਰਹੀ ਹੈ ਸਰ ਇਹ ਮਨਜੀਤ ਸਿੰਘ son of ਨਾਨਕ ਸਿੰਘ ਸਾਡੇ ਕੋਲ ਪੇਸ਼ੈਂਟ ਆਇਆ ਹੈ ਸ਼ਾਇਦ ਇਹ ਤੇ ਗੋਲੀ ਲੱਗੀ ਹੋ ਸਕਦੀ ਹੈ ਤੇ ਇਹਦੇ ਸਿਰ ਤੇ ਵੀ ਸੱਟ ਹੈ ਕਿ ਕਾਫੀ ਗੰਭੀਰ ਹੈਗਾ ਪੇਸ਼ੈਂਟ ਤੇ ਇਹਨੂੰ ਆਪਾਂ ਰੈਫਰ ਹੋਣ ਲਈ ਕਿਹਾ ਹੈਗਾ ਇਹਨੂੰ ਥੋੜੀ ਦੇਰ ਚੋਂ ਸੈਂਪਲਸਾਂ ਦੀ ਪਈ ਹੈਗੀ ਆ ਤੇ ਆਪਾਂ ਇਹਨੂੰ ਰੈਫਰ ਕਰ ਦਿੰਦੇ ਹਾਂ ਜਿੰਨੀ ਕੰਡੀਸ਼ਨ ਉਹਦੀ ਇਹ ਸੀਰੀਅਸ ਕੰਡੀਸ਼ਨ ਹੈਗੀ ਇਸ ਲਈ ਨਾ ਇਹਨੂੰ ਅੰਬਰਸਰ ਭੇਜਣਾ ਪੈਣਾ ਹੈਗਾ ਦਿਮਾਗ ਦੇ ਡਾਕਟਰ ਤੋਂ ਚੈੱਕ ਕਰਵਾਉਣਾ ਪੈਣਾ ਹੈ